ਜੈ ਭਾਰਤ, ਮੇਰਾ ਨਾਮ ਪੂਜਾ, ਕਾਲੇ ਟਿੱਬੇ ਦੇ ਰਹਿਣ ਵਾਲੀ, ਜ਼ਿਲ੍ਹਾ ਪ੍ਰਧਾਨ ਬਲਾਕ ਮਮਦੋਟ। ਅੱਜ ਪੂਜਾ ਰਾਣੀ ਦਾ ਸਟਾਲ ਚੱਲ ਰਿਹਾ ਹੈ ਬੁਰਖਲ ਦੇ ਵਿੱਚ, ਨਾਲ ਬੱਗਾ ਸਿੰਘ ਪਹੁੰਚੇ ਨੇ। ਬਹੁਤ ਗਰਮੀ 'ਚ ਕੰਮ ਦਿੱਤਾ ਕੱਢ ਕੇ ਲੰਚ ਟਾਈਮ ਤੇ ਪਹੁੰਚੇ ਹੋਏ ਨੇ। ਹੁਣ ਅੱਗੇ ਬੱਗਾ ਸਿੰਘ ਵਿਚਾਰ ਸਾਂਝੇ ਕਰਨਗੇ।
ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ, ਸਤਿ ਸ਼੍ਰੀ ਅਕਾਲ, ਨਮਸਕਾਰ। ਪਿੰਡ ਛਾਂਗੇ ਤੋਂ ਪੂਜਾ ਰਾਣੀ, ਉਹਦਾ ਸਮੇਤ ਪਰਿਵਾਰ ਪਹੁੰਚਿਆ ਹੋਇਆ ਅੱਜ ਮਨਰੇਗਾ ਦੇ ਕੰਮ ਦੇ ਸੰਬੰਧ ਵਿੱਚ। ਔਰ ਗਰਮੀ ਪੈ ਰਹੀ ਆ ਬਹੁਤ ਕੜਕ, ਲੇਕਿਨ ਗਰਮੀ 'ਚ ਕੰਮ ਮਜ਼ਦੂਰ ਨੇ ਉਸ ਨੇ ਕਰਨਾ ਹੁੰਦਾ ਜਿਹਦਾ ਸਰਦਾ ਨਹੀਂ ਹੈ। ਬਹੁਤ ਲੋਕ ਕਹਿੰਦੇ ਆ ਕਿ ਪ੍ਰਧਾਨ ਜੀ, ਤੁਸੀਂ ਗਰਮੀ ਬਹੁਤ ਪੈਂਦੀ ਆ, ਤੁਸੀਂ ਘਰੇ ਬੈਠੋ। ਆ ਸਾਡੇ ਵਿੱਚ ਹੀ ਬੀਬੀ ਇੱਕ ਨੇ ਕਹਿ ਦਿੱਤਾ ਕਿ ਤੁਸੀਂ ਲੇਬਰਾਂ 'ਚ ਗਰਮੀ 'ਚ ਫਿਰਦੇ ਹੋ, ਘਰੇ ਬੈਠੋ। ਲੇਕਿਨ ਗਰਮੀ ਤੋਂ ਉਹ ਬੰਦੇ ਨਹੀਂ ਡਰਦੇ, ਨਾ ਸਰਦੀ ਤੋਂ ਉਹ ਬੰਦੇ ਨਹੀਂ ਡਰਦੇ ਜਿਹੜੇ
ਸਰ, ਵੀਡੀਓ ਚਾਲੂ ਹੈ ਨਾ?
ਹੁੰਦੇ ਆ।
ਚਾਲੂ ਹੈ ਨਾ ਵੀਡੀਓ?
ਜਿਹੜੇ ਗਰੀਬ ਲੋਕਾਂ ਦਾ ਸਰਦਾ ਨਹੀਂ ਹੈ, ਹੈਨਾ? ਉਹਨੂੰ ਨਾ ਗਰਮੀ ਦਿਸਦੀ ਹੈ, ਨਾ ਸਰਦੀ ਦਿਸਦੀ ਹੈ। ਅਸੀਂ ਗਰੀਬ ਪਰਿਵਾਰ ਦੇ ਵਿੱਚੋਂ ਜੁੜੇ ਹੋਏ ਹਾਂ, ਤਾਂ ਮਨਰੇਗਾ ਦਾ ਕੰਮ ਸਾਨੂੰ ਫਿਰ ਵੀ ਝੋਨੇ ਨਾਲੋਂ ਸੌਖਾ ਹੈ।
ਹਾਂਜੀ।
ਸੌਖਾ ਨਾ?
ਸੌਖਾ।
ਸਭ ਤੋਂ ਵੱਡੀ ਗੱਲ ਦੱਸਾਂ ਕਿ ਮਨਰੇਗਾ 'ਚ ਖਾਸੀਅਤ ਕੀ ਹੈ। ਮਨਰੇਗਾ ਵਿੱਚ ਉਹ ਬਜ਼ੁਰਗ ਬੰਦੇ ਕੰਮ ਕਰਦੇ ਆ ਜਿਨ੍ਹਾਂ ਦਾ ਪੋਤਾ ਦੋਹਤਾ ਜਿਹੜਾ ਹੈਗਾ ਕਹਿੰਦਾ ਵੀ ਇਸੇ ਬਜ਼ੁਰਗ ਸਾਡੇ ਤੇ ਬੋਝ ਬਣਿਆ, ਸਾਡੇ ਮਾਂ ਪਿਓ ਤੇ ਬੋਝ ਬਣਿਆ, ਹੈ ਨਾ? ਇਵੇਂ ਹੀ ਹੈ ਨਾ, ਬੋਝ ਬਣਿਆ। ਲੇਕਿਨ ਇਹ ਠੀਕ ਆ, ਪੋਤਾ ਕਹਿੰਦਾ ਕਿ ਮੇਰਾ ਡੈਡੀ ਤਾਂ ਪਹਿਲੋਂ ਕਰਜ਼ਾਈ ਆ, ਆਹ ਬੇਬੇ ਬਾਪੂ ਸਾਡਾ ਹੈਗਾ, ਵਾਧੂ ਦਾ ਖਰਚਾ ਹੈਗਾ, ਹੈ ਨਾ? ਇਸ ਲਈ ਕਿ ਜੇ ਬਜ਼ੁਰਗ ਆ ਕੇ ਆਪਣੀ ਮਨਰੇਗਾ ਵਿੱਚ ਹਾਜ਼ਰੀ ਲਾਉਂਦਾ, ਦਿਹਾੜੀ ਲਾਉਂਦਾ, ਤਾਂ ਉਹਦਾ 10 ਦਿਨ ਕੰਮ ਨਿਕਲੇ ਤਾਂ 3200 ਰੁਪਈਆ ਉਹ ਮਿਲ ਜਾਂਦਾ ਤੇ ਪਲੱਸ ਪੈਨਸ਼ਨ ਜੋੜੀਏ ਤਾਂ ਉਹਦੇ ਮਹੀਨੇ ਦਾ ਸਰਕਲ ਵਧੀਆ ਲੈ ਜਾਂਦਾ। ਇਹ ਬਜ਼ੁਰਗਾਂ ਲਈ ਬਹੁਤ ਵਧੀਆ ਹੈ ਨਾ। ਪਰ ਮਨਰੇਗਾ ਨੂੰ ਕੋਈ ਲਾਗੂ ਕਰਨ ਲਈ ਤਿਆਰ ਨਹੀਂ ਹੈ। ਮਨਰੇਗਾ ਜਿਹੜੀ ਹੈਗੀ ਉਹ ਲਾਗੂ ਹਾਲੇ ਵੀ 35%, ਕਿਤੇ 40%, 30%, 35%, ਕਿਤੇ ਕਿਤੇ 40% ਲਾਗੂ ਹੋਇਆ। ਮਨਰੇਗਾ ਦਾ ਕਾਨੂੰਨ ਜਿਹੜਾ ਬਣਿਆ ਸੀ, 2005 ਦਾ ਬਣਿਆ ਸੀ। 2005 ਤੋਂ ਲੈ ਕੇ ਅੱਜ ਤੱਕ 6 ਮਹੀਨੇ ਘੱਟ 20 ਸਾਲ ਹੋਏ ਆ। 6 ਮਹੀਨੇ ਘੱਟ 20 ਸਾਲ ਹੋਏ ਆ। ਵੇਖੋ, 5 ਸਾਲਾਂ 'ਚ ਸਰਪੰਚ ਬਦਲ ਜਾਂਦਾ, 5 ਸਾਲਾਂ 'ਚ ਐਮਐਲਏ ਬਦਲ ਜਾਂਦਾ, 5 ਸਾਲਾਂ 'ਚ ਐਮਪੀ ਬਦਲ ਜਾਂਦਾ।
ਔਰ 20 ਸਾਲਾਂ 'ਚ ਚਾਰ ਸਰਪੰਚ ਬਦਲ ਗਏ, ਚਾਰ ਐਮਐਲਏ ਬਦਲ ਗਏ, ਚਾਰ ਐਮਪੀ ਬਦਲ ਗਏ, ਲੇਕਿਨ ਕਿਸੇ ਨੇ ਵੀ ਲੇਬਰ ਦੇ ਵਿੱਚ ਆ ਕੇ ਮਨਰੇਗਾ ਮਜ਼ਦੂਰਾਂ ਦੀ ਗੱਲ ਲਾਗੂ ਨਹੀਂ ਕਰਵਾਈ। ਨਹੀਂ ਕਰਵਾਈ ਨਾ?
ਨਹੀਂ ਕਰਵਾਈ।
ਇਹ ਜਿਹੜਾ ਨਰੇਗਾ ਦਾ ਕੰਮ ਸ਼ੁਰੂ ਹੋਇਆ, ਇਹ ਧਰਨਾ ਪ੍ਰਦਰਸ਼ਨ ਕਰਕੇ, ਲੋਕਾਂ ਨੇ ਮਿਹਨਤ ਕਰਕੇ, ਆਪਣੇ ਲੋਕਾਂ ਦੀ ਆਵਾਜ਼ ਉਠਾ ਕੇ ਮਨਰੇਗਾ ਜਿਹੜੀ ਹੈਗੀ ਕਿ 30%, 35%, ਕਿਤੇ ਕਿਤੇ 40% ਹੋਇਆ। ਲੇਕਿਨ ਮਨਰੇਗਾ ਦੇ ਵਿੱਚ ਬਹੁਤ ਸਾਰੇ ਕਾਨੂੰਨ ਹੈਗੇ ਆ। ਉਹ ਕਾਨੂੰਨ ਵੀ ਜਿਹੜੇ ਹੈਗੇ ਆ, ਲਾਗੂ ਕਰਵਾਉਣ ਲਈ ਤੁਹਾਨੂੰ ਭਾਈ ਸਾਹਿਬ ਜੀ ਆਪਣੇ ਆਪ ਨੂੰ ਇੱਕ ਮੱਤ, ਇਕਜੁੱਟ, ਇੱਕ ਵਿਚਾਰਧਾਰਾ ਥੱਲੇ ਇਕੱਠੇ ਹੋਣ ਦੀ ਲੋੜ ਆ। ਇਕੱਠੇ ਹੋ ਕੇ ਕਰਵਾ ਸਕਦੇ ਆ। ਜੇ ਤੁਸੀਂ ਕਹੋ ਵੀ ਇਕੱਠੇ ਹੋਣ ਤੋਂ ਬਿਨਾਂ ਇਹ ਲਾਗੂ ਹੋ ਸਕੇ, ਤਾਂ ਕਦੀ ਨਹੀਂ ਹੋ ਸਕਦਾ। ਇਸ ਲਈ ਗਰਮੀ ਦੇ ਵਿੱਚ ਮੀਟਿੰਗਾਂ ਕਰਨੀਆਂ, ਮਨਰੇਗਾ ਦੇ ਵਿੱਚ ਆਉਣਾ ਅਤੇ ਮਨਰੇਗਾ ਮਜ਼ਦੂਰਾਂ ਨੂੰ ਜਿਹੜੀ ਸਮਝ ਬਣਾਉਣੀ, ਇਹ ਬਹੁਤ ਜ਼ਰੂਰੀ ਆ। ਜਿੰਨਾ ਚਿਰ ਤੁਹਾਡੀ ਸਮਝ ਨਹੀਂ ਬਣਦੀ, ਓਨਾ ਚਿਰ ਤੁਹਾਡਾ ਇਕੱਠ ਨਹੀਂ ਹੁੰਦਾ। ਜਿੰਨਾ ਚਿਰ ਸਾਡਾ ਇਕੱਠ ਨਹੀਂ ਹੁੰਦਾ, ਓਨਾ ਚਿਰ ਸਾਡੇ ਸਮਾਜ ਦੀ ਤਾਕਤ ਨਹੀਂ ਬਣਦੀ। ਜਿੰਨਾ ਚਿਰ ਸਾਡੀ ਤਾਕਤ ਨਹੀਂ ਬਣਦੀ, ਓਨਾ ਚਿਰ ਸਾਡੇ ਹੱਕ ਨਹੀਂ ਲਾਗੂ ਹੋ ਸਕਦੇ। ਇਕੱਲੇ ਮਨਰੇਗਾ ਦੀ ਲੁੱਟ ਨਹੀਂ ਹੋ ਰਹੀ, ਹਰ ਜਗ੍ਹਾ ਤੇ ਲੁੱਟ ਹੋ ਰਹੀ ਹੈ। ਰਾਸ਼ਨ ਸਾਡਾ ਲੁੱਟਿਆ ਜਾ ਰਿਹਾ, ਸ਼ਗਨ ਸਕੀਮ ਸਾਡੀ ਲੁੱਟੀ ਜਾ ਰਹੀ ਹੈ, ਪੈਨਸ਼ਨ ਸਾਡੀ ਲੁੱਟੀ ਜਾ ਰਹੀ ਹੈ, ਮਰਲੇ ਮਕਾਨ ਸਾਡੇ ਲੁੱਟੇ ਜਾ ਰਹੇ ਨੇ ਅਤੇ ਬੱਚਿਆਂ ਦੇ ਵਜ਼ੀਫੇ ਔਰ ਸਾਡੇ ਲੁੱਟੇ ਜਾ ਰਹੇ ਨੇ, ਮੈਡੀਕਲ ਸਹੂਲਤਾਂ ਸਾਡੀਆਂ। ਅਸੀਂ ਸਾਰੀ ਜਗ੍ਹਾ ਤੇ ਲੁੱਟੀਚ ਰਹੇ ਹਾਂ। ਆਓ ਸਾਰੇ ਇਕੱਠੇ ਹੋਈਏ। ਇਹ ਪਬਲਿਕ ਦੇ ਧਿਆਨ ਵਿੱਚ ਆ, ਆਪਦੇ ਹੱਕ ਲਾਗੂ ਕਰਾਉਣ ਲਈ ਆਪ ਤੁਸੀਂ ਇਕੱਠੇ ਹੋਣਾ। ਸਰਕਾਰ ਅੱਗੇ ਇਹ ਬੇਨਤੀ ਆ ਕਿ ਇਹਦੇ ਉੱਪਰ ਜ਼ਰੂਰੀ ਧਿਆਨ ਕਰੇ ਕਿ ਜਿਹੜੇ ਲੋਕ ਚੁਣੇ ਹੋਏ ਆ, ਉਹਨਾਂ ਨੂੰ ਇਹ ਜ਼ਿੰਮੇਵਾਰੀ ਹੈਗੀ ਉਹਨਾਂ ਦੀ, ਪਰ ਉਹ ਇਹ ਲਾਗੂ ਕਰੇ। ਇੰਨਾ ਕਹਿੰਦਿਆਂ ਹੋਇਆਂ ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।